ਦੇ ਵਿੱਚ ਅਸੀਂ ਜਿਹੜੀਆਂ ਓਵਰ ਸਪੀਡ ਗੱਡੀਆਂ ਨੇ ਆਪਣੇ ਜਿਹੜੀਆਂ ਸਪੀਡ ਹੈ ਇੱਥੇ ਆਪਣੇ ਹਾਈਵੇ ਦੀ 80 ਹੈ ਜਿਹੜੀਆਂ 80 ਤੋਂ ਉੱਪਰ ਗੱਡੀਆਂ ਹੁੰਦੀਆਂ 90 ਪਲੱਸ 100 ਉਹਨਾਂ ਦਾ ਅਸੀਂ ਓਵਰ ਸਪੀਡਿੰਗ ਦੇ ਚਲਾਨ ਕਰ ਰਹੇ ਹਾਂ ਚਲਾਨ ਵਾਲੇ ਚਲਾਨ ਜਿਵੇਂ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਹਾਈਵੇ ਦੇ ਉੱਤੇ ਓਵਰ ਸਪੀਡਿੰਗ ਦੇ ਐਕਸੀਡੈਂਟ ਹੁੰਦੇ ਨੇ ਇਹਨਾਂ ਹਾਦਸਿਆਂ ਨੂੰ ਘਟਾਉਣ ਲਈ ਤੇ ਲੋਕਾਂ ਨੂੰ ਵੇਰ ਕਰਨ ਲਈ ਇਸ ਤਰ੍ਹਾਂ ਦੇ ਨਾਕਾਕੇ ਕੰਟੀਨਿਊ ਅੱਗੇ ਵੀ ਕੰਟੀਨਿਊ ਗੁਡ ਮਾਰਨਿੰਗ ਸਾਡਾ ਇੱਥੇ ਨਾਕੇ ਦਾ ਮੇਨ ਪਰਪਸ ਹੈਗਾ ਜਿਹੜੀਆਂ ਗੱਡੀਆਂ ਓਵਰ ਸਪੀਡ ਆਉਂਦੀਆਂ ਸਾਨੂੰ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਹਰ ਸਾਡੇ ਐਸਐਸਪੀ ਮੈਡਮ ਅਮਨੀਤ ਕੌਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਅਸੀਂ ਇੱਥੋਂ ਦੇ ਕੋਲ ਲੁਧਿਆਣਾ ਚੰਡੀਗੜ੍ਹ ਹਾਈਵੇ ਦੇ ਉੱਤੇ ਨਾਕਾ ਲਾਇਆ ਜਿਹਦੇ ਵਿੱਚ ਅਸੀਂ ਜਿਹੜੀਆਂ ਓਵਰ ਸਪੀਡ ਗੱਡੀਆਂ ਨੇ ਆਪਣੇ ਜਿਹੜੀਆਂ ਸਪੀਡ ਹੈ ਇੱਥੇ ਆਪਣੇ ਹਾਈਵੇ ਦੀ 80 ਹੈ ਜਿਹੜੀਆਂ 80 ਤੋਂ ਉੱਪਰ ਗੱਡੀਆਂ ਹੁੰਦੀਆਂ 90 ਪਲੱਸ 100 ਉਹਨਾਂ ਦਾ ਅਸੀਂ ਓਵਰ ਸਪੀਡਿੰਗ ਦੇ ਚਲਾਨ ਕਰ ਰਹੇ ਹਾਂ ਇਹ ਜਿਹੜਾ ਨਾਕਾ ਗਿਆ ਲਾਇਆ ਗਿਆ ਇਹ ਇਹ ਪਹਿਲੀ ਵਾਰ ਲਗਾਇਆ ਗਿਆ ਓਵਰ ਸਪੀਡ ਦਾ ਜਾਂ ਪਹਿਲਾਂ ਵੀ ਇਹ ਨਾਕਾ ਚੱਲਦੇ ਨਹੀਂ ਮੇਰੀ ਤਨਖਾਹੀ ਹੈ ਜੇ ਲਾਸਟ ਵੀਕ ਤੋਂ ਹੋਈ ਹੈ ਮੇਰੀ ਤਨਖਾਹੀ ਦੇ ਵਿੱਚ ਅੱਜ ਮੇਰਾ ਇੱਥੇ ਪਹਿਲਾ ਨਾਕਾ ਆਇਆ ਪਹਿਲਾਂ ਵੀ ਰੁਟੀਨ ਦੇ ਵਿੱਚ ਨਾਕੇ ਲੱਗਦੇ ਰਹੇ ਨੇ ਅਸੀਂ ਬਦਲ-ਬਦਲ ਕੇ ਕਦੇ ਖੰਨਾ ਦਿੱਲੀ ਹਾਈਵੇ ਦੇ ਉੱਤੇ ਔਰ ਕਦੇ ਇਸ ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਤੇ ਅਸੀਂ ਬਦਲ-ਬਦਲ ਕੇ ਰੁਟੀਨ ਦੇ ਵਿੱਚ ਨਾਕਾ ਲਗਾਉਂਦੇ ਰਹੇ ਨੇ ਤੇ ਇਹਨਾਂ ਗੱਟੀਆਂ ਦਾ ਅਸੀਂ ਓਵਰ ਸਪੀਡਿੰਗ ਦਾ ਚਲਾਨ ਮੈਕਸਿਮਮ ਕਰਦੇ ਹਾਂ ਇਨਾਂ ਨਾਕਿਆਂ 'ਤੇ ਇਹ ਮੁਹਿੰਮ ਅੱਗੇ ਵੀ ਜਾਰੀ ਰਹੂਗੀ ਜੀ ਸਾਹਿਬ ਬਿਲਕੁਲ ਆਉਣ ਵਾਲੇ ਦਿਨਾਂ ਤੋਂ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਹਾਈਵੇ ਦੇ ਉੱਤੇ ਓਵਰ ਸਪੀਡਿੰਗ ਦੇ ਐਕਸੀਡੈਂਟ ਹੁੰਦੇ ਨੇ ਇਹਨਾਂ ਹਾਦਸਿਆਂ ਨੂੰ ਘਟਾਉਣ ਲਈ ਤੇ ਲੋਕਾਂ ਨੂੰ ਵੇਅਰ ਕਰਨ ਲਈ ਇਸ ਤਰ੍ਹਾਂ ਦੇ ਨਾਕਾਕੇ ਕੰਟੀਨਿਊ ਅੱਗੇ ਵੀ ਕੰਟੀਨਿਊ ਰਹਿਣਗੇ ਜਿਸ ਤਰ੍ਹਾਂ ਕਿ ਬੱਚੇ ਵੀ ਅੱਜ ਕੱਲ ਛੋਟੀ ਉਮਰ ਦੇ ਬੱਚੇ ਵੀ ਗੱਡੀਆਂ ਲੈ ਕੇ ਘੁੰਮਦੇ ਨੇ ਉਹ ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਛੋਟੇ ਘੁੰਮਦੇ ਗੱਡੀ ਲੈ ਕੇ ਬਿਲਕੁਲ ਸਰ ਉਹਨਾਂ ਮਾਪਿਆਂ ਨੂੰ ਅਸੀਂ ਖਾਸ ਤੌਰ ਤੇ ਹਦਾਇਤ ਕਰਨਾ ਚਾਹੁੰਦੇ ਹਾਂ ਵੀ ਜਿਹੜੇ 18 ਸਾਲ ਤੋਂ ਛੋਟੇ ਵਿਦਆਊਟ ਲਾਇਸੈਂਸ ਲੈ ਕੇ ਗੱਡੀ ਚ ਅਨਨੁਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਦੀਮ ਰਾਹੀਂ ਵੀ ਉਹ ਆਪਣੇ ਬੱਚਿਆਂ ਨੂੰ ਵਹਾਈਕਲ ਨਾ ਫੜਾਓ ਕਿਉਂਕਿ ਹੁਣ ਨਵੇਂ ਕਾਨੂੰਨਾਂ ਦੇ ਮੁਤਾਬਕ ਜਿਹੜਾ ਬੱਚਾ 18 ਸਾਲ ਤੋਂ ਛੋਟਾ ਗੱਡੀ ਚਲਾਉਂਦਾ ਉਹਦਾ ਐਕਸੀਡੈਂਟ ਜੇਕਰ ਹੋ ਜਾਂਦਾ ਆ ਤਾਂ ਉਹਦੇ ਵਿੱਚ ਬੱਚੇ ਦੇ ਨਾਲ-ਨਾਲ ਉਸਦੇ ਮਾਪਿਓ ਨੂੰ ਵੀ ਸਜ਼ਾ ਦੀ ਪ੍ਰੋਵੀਜ਼ਨ ਹੋ ਗਈ ਹੈ ਇਸ ਲਈ ਅਸੀਂ ਉਹਨਾਂ ਨੂੰ ਹਦਾਇਤ ਕਰਦੇ ਹਾਂ ਵੀ ਇਸ ਤਰ੍ਹਾਂ ਬੱਚਿਆਂ ਦੀ ਜ਼ਿੰਦਗੀ ਔਰ ਆਮ ਪਬਲਿਕ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ ਬੱਚਿਆਂ ਨੂੰ ਵਹਾਈਕਲ ਨਾ ਫੜਾਓ ਜਿਸ ਤਰ੍ਹਾਂ ਤੁਸੀਂ ਕਹਿ ਵੀ ਜਿਵੇਂ ਓਵਰ ਸਪੀਡ ਗੱਡੀਆਂ ਚਲਦੀਆਂ ਨੇ ਓਵਰ ਸਪੀਡ ਚਲਾਉਣ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਓਵਰ ਸਪੀਡ ਵਾਲਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਆ ਵੀ ਆਪਣੀ ਜਿਹੜੀ ਰੋਡ ਦੇ ਉੱਤੇ ਸਪੀਡ ਲਿਮਿਟ ਰੱਖੀ ਹੁੰਦੀ ਆ ਉਹਦੇ ਅਕੋਰਡਿੰਗ ਗੱਡੀ ਚਲਾਓ ਤੇ ਸੜਕ ਦੇ ਨਿਯਮਾਂ ਦੀ ਪਾਲਣਾ ਕਰੋ ਤਾਂ ਜੋ ਆਪਾਂ ਮਨੁੱਖੀ ਜ਼ਿੰਦਗੀਆਂ ਨੂੰ ਬਚਾ ਸਕੀਏ ਇਸ ਵਿੱਚ ਅਸੀਂ ਜਿਹੜੀਆਂ ਓਵਰ ਸਪੀਡ ਗੱਡੀਆਂ ਨੇ ਆਪਣੇ ਜਿਹੜੀਆਂ ਸਪੀਡ ਆ ਇੱਥੇ ਆਪਣੇ ਹਾਈਵੇ ਦੀ 80 ਆ ਜਿਹੜੀਆਂ 80 ਤੋਂ ਉੱਪਰ ਗੱਡੀਆਂ ਹੁੰਦੀਆਂ 90 ਪਲੱਸ 100 ਉਹਨਾਂ ਦੇ ਅਸੀਂ ਓਵਰ ਸਪੀਡਿੰਗ ਦੇ ਚਲਾਨ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਹਾਈਵੇ ਦੇ ਉੱਤੇ ਓਵਰ ਸਪੀਡਿੰਗ ਦੇ ਐਕਸੀਡੈਂਟ ਹੁੰਦੇ ਨੇ ਇਹਨਾਂ ਹਾਦਸਿਆਂ ਨੂੰ ਘਟਾਉਣ ਲਈ ਤੇ ਲੋਕਾਂ ਨੂੰ ਵੇਅਰ ਕਰਨ ਲਈ ਇਸ ਤਰ੍ਹਾਂ ਦੇ ਨਾਕੇ ਨਾਕੇ ਕੰਟੀਨਿਊ ਅੱਗੇ ਵੀ ਕੰਟੀਨਿਊ ਗੁੱਡ ਮਾਰਨਿੰਗ ਸਾਡਾ ਇੱਥੇ ਨਾਕੇ ਦਾ ਮੇਨ ਪਰਪਸ ਹੈਗਾ ਜਿਹੜੀਆਂ ਗੱਡੀਆਂ ਓਵਰ ਸਪੀਡ ਆਉਂਦੀਆਂ ਸਾਨੂੰ ਮਾਨਯੋਗ ਸਾਡੇ ਏਡੀਪੀ ਸਾਹਿਬ ਟ੍ਰੈਫਿਕ ਪਰ ਸਾਡੇ ਐਸਐਸਪੀ ਮੈਡਮ ਅਮਨੀਤ ਕੌਰ ਜੀ ਉਹਨਾਂ ਦੇ ਡਿਸ਼ਨal ਨਿਸ਼ਾਨ ਦੇ ਹੇਠ ਅੱਜ ਅਸੀਂ ਇੱਥੋਂ ਦੇ ਕੋਲ ਲੁਧਿਆਣਾ ਚੰਡੀਗੜ੍ਹ ਹਾਈਵੇ ਦੇ ਉੱਤੇ ਨਾਕਾ ਲਾਇਆ ਜਿਹਦੇ ਵਿੱਚ ਅਸੀਂ ਜਿਹੜੀਆਂ ਓਵਰ ਸਪੀਡ ਗੱਡੀਆਂ ਨੇ ਆਪਣੇ ਜਿਹੜੀਆਂ ਸਪੀਡ ਐ ਇੱਥੇ ਆਪਣੀ ਹਾਈਵੇ ਦੀ 80 ਐ ਜਿਹੜੀਆਂ 80 ਤੋਂ ਉੱਪਰ ਗੱਡੀਆਂ ਹੁੰਦੀਆਂ 90 ਪਲੱਸ 100 ਉਹਨਾਂ ਦੇ ਅਸੀਂ ਓਵਰ ਸਪੀਡਿੰਗ ਦੇ ਇਚਲਾਨ ਕਰ ਰਹੇ ਹਾਂ ਇਹ ਜਿਹੜਾ ਨਾਕਾ ਲਾਇਆ ਗਿਆ ਇਹ ਪਹਿਲੀ ਵਾਰ ਲਗਾਇਆ ਗਿਆ ਓਵਰ ਸਪੀਡ ਦਾ ਜਾਂ ਪਹਿਲਾਂ ਵੀ ਇਹ ਨਾਕਾ ਚੱਲਦੇ ਨਹੀਂ ਮੇਰੀ ਤਨਤੀ ਹੈ ਜੇ ਲਾਸਟ ਵੀਕ ਤੋਂ ਹੋਈ ਹੈ ਮੇਰੀ ਤਨਤੀ ਦੇ ਵਿੱਚ ਅੱਜ ਮੇਰਾ ਇੱਥੇ ਪਹਿਲਾ ਨਾਕਾ ਆਇਆ ਪਹਿਲਾਂ ਵੀ ਰੁਟੀਨ ਦੇ ਵਿੱਚ ਨਾਕੇ ਲੱਗਦੇ ਰਹੇ ਨੇ ਅਸੀਂ ਬਦਲ-ਬਦਲ ਕੇ ਕਦੇ ਖੰਨਾ ਦਿੱਲੀ ਹਾਈਵੇ ਦੇ ਉੱਤੇ ਔਰ ਕਦੇ ਇਸ ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਤੇ ਅਸੀਂ ਬਦਲ-ਬਦਲ ਕੇ ਰੁਟੀਨ ਦੇ ਵਿੱਚ ਨਾਕਾ ਲਗਾਉਂਦੇ ਰਹਿੰਦੇ ਤੇ ਇਹਨਾਂ ਗੱਡੀਆਂ ਦਾ ਅਸੀਂ ਓਵਰ ਸਪੀਡਿੰਗ ਤੇ ਚਲਾਣ ਮੈਕਸਿਮ ਨੂੰ ਕਰਦੇ ਹਾਂ ਨਾਕਿਆਂ 'ਤੇ ਇਹ ਮੁਹਿੰਮ ਅੱਗੇ ਵੀ ਜਾਰੀ ਰਹੂਗੀ ਜੀ ਸਾਹਿਬ ਬਿਲਕੁਲ ਆਉਣ ਵਾਲੇ ਦਿਨ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਹਾਈਵੇ ਦੇ ਉੱਤੇ ਓਵਰ ਸਪੀਡਿੰਗ ਦੇ ਐਕਸੀਡੈਂਟ ਹੁੰਦੇ ਨੇ ਇਹਨਾਂ ਹਾਦਸਿਆਂ ਨੂੰ ਘਟਾਉਣ ਲਈ ਤੇ ਲੋਕਾਂ ਨੂੰ ਵੇਅਰ ਕਰਨ ਲਈ ਇਸ ਤਰ੍ਹਾਂ ਦੇ ਨਾਕਾ ਨਾਕੇ ਕੰਟੀਨਿਊ ਅੱਗੇ ਵੀ ਕੰਟੀਨਿਊ ਰਹਿਣਗੇ ਜਿਸ ਤਰ੍ਹਾਂ ਕਿ ਬੱਚੇ ਵੀ ਅੱ ਉਹ ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੁੰਗੇ ਜਿਹੜੇ ਬੱਚੇ ਛੋਟੇ ਕੁੰਮੇ ਦੇ ਗੜੇ ਲੈ ਕੇ ਬਿਲਕੁਲ ਸਰ ਉਹਨਾਂ ਮਾਪਿਆਂ ਨੂੰ ਅਸੀਂ ਖਾਸ ਤੌਰ ਤੇ ਹਦਾਇਤ ਕਰਨਾ ਚਾਹੁੰਦੇ ਹਾਂ ਵੀ ਜਿਹੜੇ 18 ਸਾਲ ਤੋਂ ਛੋਟੇ ਵਿਦਾਊਟ ਲਾਇਸੈਂਸ ਲੈ ਕੇ ਗੱਡੀ ਚਲਾਉਂਦੇ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਆਪਣੇ ਬੱਚਿਆਂ ਨੂੰ ਵਾਹਨ ਨਾ ਫੜਾਓ ਕਿਉਂਕਿ ਹੁਣ ਨਵੇਂ ਕਾਨੂੰਨਾਂ ਦੇ ਮੁਤਾਬਕ ਜਿਹੜਾ ਬੱਚਾ 18 ਸਾਲ ਤੋਂ ਛੋਟਾ ਗੱਡੀ ਚਲਾਉਂਦਾ ਉਹਦਾ ਐਕਸੀਡੈਂਟ ਜੇਕਰ ਹੋ ਜਾਂਦਾ ਆ ਤਾਂ ਉਹਦੇ ਵਿੱਚ ਬੱਚੇ ਦੇ ਨਾਲ ਨਾਲ ਉਸਦੇ ਮਾਪਿਓ ਨੂੰ ਵੀ ਸਜ਼ਾ ਦੀ ਪ੍ਰੋਵੀਜ਼ਨ ਹੋ ਗਈ ਹੈ ਇਸ ਲਈ ਅਸੀਂ ਉਹਨਾਂ ਨੂੰ ਹਦਾਇਤ ਕਰ ਬੱਚਿਆਂ ਦੀ ਜ਼ਿੰਦਗੀ ਔਰ ਆਮ ਪਬਲਿਕ ਦੀ ਜ਼ਿੰਦਗੀ ਨਾਲ ਖਲਵਾੜ ਨਾ ਕਰੋ ਬੱਚਿਆਂ ਨੂੰ ਬੈਕੜਾ ਨਾ ਪੜਾਓ ਜਿਸ ਤਰ੍ਹਾਂ ਤੁਸੀਂ ਕਹਿ ਵੀ ਜਿਵੇਂ ਓਵਰ ਸਪੀਡ ਗੱਡੀਆਂ ਚੱਲਦੀਆਂ ਨੇ ਓਵਰ ਸਪੀਡ ਚਲਾਉਣ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਓਵਰ ਸਪੀਡ ਵਾਲਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਆ ਵੀ ਆਪਣੀ ਜਿਹੜੀ ਰੋਡ ਦੇ ਉੱਤੇ ਸਪੀਡ ਲਿਮਟ ਰੱਖੀ ਹੁੰਦੀ ਆ ਉਹਦੇ ਅਕੋਰਡਿੰਗ ਗੱਡੀ ਚਲਾਓ ਤੇ ਸੜਕ ਦੇ ਨਿਯਮਾਂ ਦੀ ਪਾਲਣਾ ਕਰੋ ਤਾਂ ਜੋ ਆਪਾਂ ਮਨੁੱਖੀ ਜ਼ਿੰਦਗੀਆਂ ਨੂੰ ਬਚਾ ਸਕੀਏ